ਪੰਚਾਇਤ ਦੀ ਈੜੀ ਲੋਰ ਦੀ ਘਟਨਾ ਜੀ ਇਹ ਲਗਭਗ 7:30 ਵਜੇ ਦੀ ਲਗਭਗ 3 ਘਟਨਾ ਹੈ ਰਾਤ ਨੂੰ ਤੇ ਇਹ ਤਿੰਨ ਚਾਰ ਨੌਜਵਾਨ ਜਿਹੜੇ ਹੈਗੇ ਇਹ ਨਿਹੰਗ ਬਾਣੇ ਚ ਤੇ ਇਹ ਆਏ ਆ ਤੇ ਇਹਨਾਂ ਨੇ ਕੋਈ ਨਸ਼ਾ ਨਸ਼ਾ ਵੀ ਖਾਧਾ ਹੋਇਆ ਸੀ ਇਹ ਇਹ ਸਾਡੇ ਇੱਥੇ ਪਿੰਡ ਦੇ ਜੀ ਇੱਕ ਨੌਜਵਾਨ ਨੇ ਪੂਰੀ ਤਰ੍ਹਾਂ ਨਾਲ ਇਹ ਵੱਡ ਟੁੱਕੀ ਵੀ ਕੀਤੀ ਹੈ ਤੇ ਉਹ ਜਿਹੜਾ ਅੱਜ ਸਰਕਾਰੀ ਹਸਪਤਲ ਤੋਂ ਪੀਜੀਆਈ ਅੱਜ ਡੇਰੇ ਇਲਾਜ ਲਈ ਉੱਥੇ ਦਾਖਲ ਹੈ ਤੇ ਕੀ ਨਾਮ ਦਾ ਜੀ ਉਹਦਾ ਨਾਮ ਹੈਗਾ ਜੀ ਰਾਜਕਮਰ ਜੀ ਤੇ ਉਹਦੀ ਬਾਹ ਤੇ ਪੂਰੀ ਜਰ ਤਰ੍ਹਾਂ ਉਹ ਬਾਹ ਟੁੱਕੀ ਗਈ ਹੈ ਪੂਰੀ ਤਰ੍ਹਾਂ ਵੱਢੀ ਗਈ ਹੈ ਸਿਰ ਚ ਵੀ ਉਹਦੇ ਟਾਕੇ ਲੱਗੇ ਹੋਏ ਆ ਤੇ ਚਾਹਲ ਪੇਟ ਚ ਵੀ ਹੈ ਕੁਝ ਨਾ ਕੋਈ ਹੋਈ ਇੰਦਰੀ ਇਹ ਬੋਰਬੁਰੀ ਹਾਲਤ ਚ ਇਸ ਤਰ੍ਹਾਂ ਵੀ ਇੰਜਰੀ ਕਿੰਨੇ ਕਿੰਨੇ ਇਹ ਤਲਵਾਰ ਨਾਲ ਸ਼ਾਇਦ ਉਹਨਾਂ ਨੇ ਬਾਹਰ ਕੀਤੀ ਹੈ ਜੀ ਤੇ ਕਿਰਚ-ਕੁਰਚ ਵੀ ਠੀਕ ਹੈ ਕਹਿੰਦੇ ਹੋਰ ਵੀ ਉਹਨਾਂ ਕੋਲ ਨਸ਼ਾ ਵੀ ਪੀ ਲਿਆ ਤੇ ਸ਼ਰਾਬ ਵੀ ਉਹਨਾਂ ਕੋਲ ਬੋਤਾ ਸੀ ਕਿੰਨੇ ਜਣੇ ਬੰਦੇ ਹਮਲਾ ਕੀਤਾ ਇਹ ਚਾਰ ਬੰਦੇ ਸੀ ਇਹ ਤੇ ਇਹ ਉਥੇ ਆਮ ਸੜਕ ਦੇ ਵਿੱਚ ਪੂਰੇ ਮਿਲਰ ਕੇ ਆ ਰਹੇ ਸੀ ਤੇ ਇਹ ਇਹ ਮੁੰਡੇ ਨਾਲ ਉਹਨਾਂ ਨੇ ਬਾਹਰ ਕਰ ਦਿੱਤਾ ਸ਼ਰਾਬ ਪੀ ਕੇ ਕੀ ਗੱਲ ਕਰ ਗੱਲ ਕੀ ਹੋਈਏ ਜਿਹੜੀ ਇਹ ਲਾਈ ਗੱਲ ਇਹ ਕੁਝ ਵੀ ਨਹੀਂ ਹੈ ਗੱਲ ਤਾਂ ਉਹ ਆਪਣੀ ਸੈਰ ਨੂੰ ਕੋ ਨਹਿਰ ਕੋ ਜਾ ਰਿਹਾ ਸੀ ਤੇ ਉਹ ਉਪਰੋਂ ਨਹਿਰ ਤੇ ਥੱਲੇ ਨੂੰ ਆ ਰਹੇ ਸੀ ਤੇ ਬਸ ਉਹਨਾਂ ਮੋਂਡਾ ਮਾਰ ਕੇ ਤੇ ਪਾਸੇ ਇੰਨੀ ਗੱਲ ਉਹਨਾਂ ਨੇ ਹੋਈ ਆ ਵੀ ਮੋਂਡਾ ਕਿਉਂ ਮਾਰਿਆ ਤੇ ਇਹਦੇ ਇਹਦੇ ਬਾਅਦ ਤੇ ਉਹਨਾਂ ਨੇ ਤਲਵਾਰ ਕਢੀ ਆ ਤੇ ਉਹਨਾਂ ਨੇ ਜ਼ਖਮ ਕਰਤਾ ਉਹ ਤਲਵਾਰ ਨਾਲ ਬਾਹਾਂ ਘਟਦੀ ਆ ਕਿੰਨੇ ਹੋਰ ਵੀ ਜ਼ਖਮੀ ਹੋ ਗਏ ਇੱਕ ਨਹੀਂ ਕੋਈ ਜ਼ਖਮ ਹੀ ਹੋਇਆ ਉਹ ਉਹਨਾਂ ਨੇ ਢਾ ਲਿਆ ਸੀ ਬਾਕੀਆਂ ਨੇ ਫਿਰ ਦੋ ਤਿੰਨ ਬੰਦੇ ਰ ਉਹਨਾਂ ਨੂੰ ਥੱਲੇ ਤੋਂ ਕੱਢਿਆ ਉਹ ਬਚਾਇਆ ਤੇ ਉਹਨਾਂ ਵਿੱਚ ਕੋਈ ਫੜਿਆ ਵੀ ਗਿਆ ਇੱਕ ਬੰਦਾ ਫੜਿਆ ਗਿਆ ਮੌਕੇ ਤੇ ਤੇ ਬਾਕੀ ਪੁਲਿਸ ਦੀ ਉਹਦੇ ਨਾਮ ਜਿਹੜੇ ਆ ਦਰਸ਼ਕਾਂ ਤੇ ਉਹਨਾਂ ਕੋਲ ਜਿਹੜੇ ਨਸ਼ਾ ਪਤਨ ਕੀ ਕੀ ਗੱ사 ਫੜਿਆ ਗਿਆ ਉਹ ਲਸ਼ਾ ਤੇ दारू ਦੀ ਬੋਤਲ ਸੀਕ ਤੇ ਕੋ ਹੋਰ ਵੀ ਕੋਈ ਸਮਾਨ ਸੀ ਉਹ ਪਤਾ ਨਹੀਂ ਕੀ ਆ ਸੀ ਗਾਂਜਾ ਸੀ ਜਾਂ ਕਾ ਹੋ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਆ ਵੀ ਸਾਡੇ ਪਿੰਡ ਜਿਹੜੇ ਆ ਜਿਹੜੇ ਇਲਾਕੇ ਜਿਹੜੀਆਂ ਇਹ ਬਰਦਾਸ਼ਤ ਬਹੁਤ ਹੀ ਹੋ ਰਹੀਆਂ ਤੇ ਇਹਦੇ ਬਹੁਤ ਸਖਤੀ ਨਾਲ ਨੱਥ ਪਾਈ ਜਾਵੇ ਤਾਂ ਜੋ ਇਹ ਲੋਕਾਂ ਦਾ ਜਿਹੜਾ ਜੀਣਾ ਇਹਨਾਂ ਨੂੰ ਦੁੱਭਰ ਕੀਤਾ ਹੋਇਆ ਤੇ ਆਮ ਇਹ ਦਿਨਾਂ ਵੇਲੇ ਦਿਨ ਦੁਪਹਿਰ ਵੇਲੇ ਸ਼ਾਮ ਵੇਲੇ ਵੀ ਇਹ ਲੁੱਟਖੋਹ ਵੀ ਮਾਰਦਾ ਤਾਂ ਹੁੰਦੀ ਹੈ ਤੇ ਇਹਨਾਂ ਨੂੰ ਨੱਥ ਪਾਈ ਜਾਵੇ। ਸ਼ਸਨ ਨੂੰ ਪਤਾ ਦਾ ਗੱਲ ਕਿਤੇ ਨਹੀਂ ਪ੍ਰਸ਼ਾਸਨ ਨੂੰ ਬਲੋ ਪਰਚਾ ਦਰਜ ਕਰ ਦਿੱਤਾ ਗਿਆ ਤੇ ਅਰੈਸਟ ਜਿਹੜੀ ਆ ਕੁਝ ਰਹਿੰਦੀ ਆ ਬਾਕੀ ਪਾਉਣ ਲਈ ਪੋਸਟ ਕਰ ਹਾਂ ਬਾਈ ਨੇ ਬਾਈ ਨੇ ਰਾਤ ਮੈਨੂੰ ਲਗਭਗ ਝਿੰਜੜੀਪਿੰਡ ਤੋਂ 11:00 ਵਜੇ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਇੱਕ ਬਹੁਤ ਹੀ ਅਜ਼ੀਜ਼ ਸਾਥੀ ਰਾਜਕੁਮਾਰ ਜੀ ਤੇ ਇੱਕ ਹੋਰ ਦੀ ਕੁਝ ਜਿਹੜੇ ਹੈਗੇ ਅਖੌਤੀ ਜਿਨ੍ਹਾਂ ਨੇ ਨਿਹੰਗ ਸਿੰਘ ਬਾਣਾ ਪਾਇਆ ਸੀਗਾ ਉਹਨਾਂ ਨੇ ਆ ਕੇ ਕਿਰਪਾਨਾਂ ਮਾਰ ਕੇ ਦੋ ਬੰਦਿਆਂ ਦੀਆਂ ਬਾਹਾਂ ਜਿਹੜੀਆਂ ਹੈ ਉਹ ਵੱਢਤੀਆਂ ਇੱਕ ਦਾ ਜਿਹੜਾ ਹੈ ਇੱਥੇ ਟਾਂਕੇ ਲਾ ਕੇ ਇਲਾਜ ਹੋ ਗਿਆ ਤੇ ਇੱਕ ਨੂੰ ਹਾਲਤ ਗੰਭੀਰ ਦੇਖਦੇ ਹੋਏ ਹਸਪਤਾਲ ਵਾਲਿਆਂ ਨੇ ਪੀਜੀਐਮ ਰੈਫਰ ਕਰ ਦਿੱਤਾ ਮੈਂ ਬੇਨਤੀ ਕਰਦਾ ਹਾਂ ਇਹਨਾਂ ਨੂੰ ਕਿ ਕਿਉਂ ਤੁਸੀਂ ਨਿਹੰਗ ਜਿਹੜਾ ਜਥਿਆਂ ਦਾ ਜਿਹੜਾ ਬਾਣਾ ਹੈ ਉਹਨੂੰ ਬਦਰਾਮ ਕਰ ਰਹੇ ਹਨ ਮੈਂ ਬੇਨਤੀ ਕਰਾਂਗਾ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜੀ ਨੂੰ ਵੀ ਕਿ ਇਹੋ ਜਿਹੇ ਜਿਹੜੇ ਅਖੌਤੀ ਲੋਕ ਹੈਗੇ ਉਹ ਜਿਨ੍ਹਾਂ ਨੇ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਇਹੋ ਜੇ ਬਾਰਦਾਤਾਂ ਕਰਦੇ ਹਨ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਇਹਨਾਂ ਨੂੰ ਜਿਹੜਾ ਹੈਗਾ ਕੌਮ ਮੂੰਹ ਨਾ ਲਾਵੇ ਕਿਉਂਕਿ ਸਾਡਾ ਜਿਹੜਾ ਹੈ ਹਿੰਦੂ ਧਰਮ ਉਹ ਸਿੱਖ ਧਰਮ ਦਾ ਆਪਸ ਦੇ ਵਿੱਚ ਨੌ ਮਾਸ ਦਾ ਰਿਸ਼ਤਾ ਹੈ ਗੁਰੂ ਮਹਾਰਾਜ ਜੀ ਨੇ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਬਹੁਤ ਵੱਡਾ ਆਪਣਾ ਜਿਹੜਾ ਹੈ ਯੋਗਦਾਨ ਦਿੱਤਾ ਹੈਗਾ ਆਪਣੀ ਜਿਹੜੀ ਸ਼ਾਦਤ ਦਿੱਤੀ ਗਈ ਇਹੋ ਜੇ ਲੋਕਾਂ ਨੂੰ ਜਿਹੜਾ ਹੈਗਾ ਉਹ ਜਿਹੜੇ ਖੌਫਤੀ ਆਪਣੇ ਆਪ ਨੂੰ ਨਿਹੰਗ ਸਿੰਘ ਮੰਨਦੇ ਹਨ ਉਹਨਾਂ ਦੇ ਜਿਹੜਾ ਹੈਗਾ ਕਾਰਵਾਈ ਕੀਤੀ ਜਾਵੇ ਤੇ ਮੈਂ ਰਾਤ ਤੋਂ ਹੀ ਆਪਣੇ ਸੀਨੀਅਰ ਆਗੂ ਪੰਜਾਬ ਭਾਜਪਾ ਦੇ ਉਪ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ ਦੇ ਨਾਲ ਸੰਪਰਕ 'ਚ ਹਾਂ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਸਵੇਰੇ ਕਿ ਮੈਂ ਹਸਪੀਟਲ ਜਾ ਕੇ ਉੱਥੇ ਜਿਹੜੇ ਡਾਇਰੈਕਟਰ ਸਾਹਿਬ ਨੂੰ ਮੈਂ ਕਹਿ ਕੇ ਵੀ ਆਵਾਂਗਾ ਤੇ ਮੈਂ ਜਿਹੜੇ ਪੀੜਤ ਹੈ ਰਾਜਕੁਮਾਰ ਜੀ ਉਹਨਾਂ ਨੂੰ ਮਿਲ ਕੇ ਵੀ ਆਵਾਂਗਾ ਤੇ ਐਸਐਸਪੀ ਸਾਹਿਬ ਨਾਲ ਵੀ ਉਹਨਾਂ ਨੇ ਗੱਲ ਕੀਤੀ ਤੇ ਉੱਥੋਂ ਫੌਰਨ ਜਿਹੜਾ ਹੈ ਐਸਐਸਪੀ ਸਾਹਿਬ ਨੇ ਭਰੋਸਾ ਦਵਾਇਆ ਕਿ ਉਹ ਜਿਹੜੀ ਉਚਿਤ ਕਾਰਵਾਈ ਹੈ ਉਹ ਕਰ ਰਹੇ ਹਨ ਕੀ ਕਾਰਵਾਈ ਚੱਲ ਰਹੀ ਹੈ ਜੀ ਛਟੀ ਨਜ਼ੀਕੀ ਹੈਗਾ ਪਿੰਡ 'ਚ ਜਿਹੜੀ ਹੈਗਾ ਇੱਥੇ ਰਾਤ ਨੂੰ ਪਿੰਡ ਦੇ ਨੌਜਵਾਨ ਮੁੰਡੇ ਸ਼ੈਰ ਕਰਦੇ ਪਏ ਸੀ ਕਿ ਦੋ ਚਾਰ ਬੰਦੇ ਉਹਨਾਂ ਜੋ ਇੱਕ ਦਮਾਲਾ ਜਿਹਾ ਬਣਿਆ ਸੀਗਾ ਇੱਕ ਨੇ ਟਾਈਪ ਆਫ ਤੇ ਬਾਕੀ ਬਾਣੇ ਛੇਗੇ ਇਹਨਾਂ ਨੇ ਅਟੈਕ ਕੀਤਾ ਇਹਨਾਂ ਦੇ ਉੱਤੇ ਮੁੰਡਿਆਂ ਦੇ ਉੱਤੇ ਤੇ ਇੱਕ ਮੁੰਡੇ ਦੀ ਬਾਹ ਕਾਫੀ ਜ਼ਖਮੀ ਕਰ ਦਿੱਤੀ ਤੇ ਹੁਣ ਉਹ ਅਸੀਂ ਇਮੀਡੀਏਟਲੀ ਉੱਥੋਂ ਹਸਪੀਟਲ ਜਾਂਦੇ ਤੇ ਪਿੰਡ ਵਾਲੇ ਜਿਹੜੇ ਮੁੰਡੇ ਸੀਗੇ ਇਹਨਾਂ ਨੇ ਬੜੀ ਹਿੰਮਤ ਦਿਖਾਈ ਬੜੀ ਦਲੇਰੀ ਦੇ ਨਾਲ ਮੁਕਾਬਲਾ ਕੀਤਾ ਤੇ ਇੱਕ ਬੰਦਾ ਕਾਬੂ ਕਰ ਲਿਆ ਫਿਰ ਸਾਡੇ ਕੋਲ ਇਨਫੋਰਮੇਸ਼ਨ ਆਈ ਔਰ ਅਸੀਂ ਉੱਥੇ ਮੌਕੇ ਤੇ ਜਾ ਕੇ ਪੁਲਿਸ ਨੇ ਇਹਨਾਂ ਨੂੰ ਹਰਾਸਤ ਚ ਲਿਆ ਹੈਗਾ ਤੇ ਹਾਲੇ ਤੱਕ ਜਿਹੜੀ ਅਸੀਂ ਕੇਸ ਰਜਿਸਟਰ ਕਰ ਦਿੱਤਾ ਹੈਗਾ 109 BNS ਦਾ ਤੇ ਉਹਨੂੰ ਆਪਣਾ ਇੱਕ ਜਿਹੜਾ ਦੋਸ਼ੀ ਹੈਗਾ ਉਹ ਗ੍ਰਿਫਤਾਰ ਹੋ ਚੁੱਕਾ ਹੈ ਤੇ ਬਾਕੀ ਖੋਰ ਦੋਸ਼ੀ ਦੀ ਪਛਾਣ ਵੀ ਹੋ ਚੁੱਕੀ ਆ ਤੇ ਜਿਹੜੇ ਦੋ ਦੋਸ਼ੀ ਆ ਉਹਨਾਂ ਦੇ ਕੱਚੇ ਨਾਮ ਸਾਡੇ ਕੋਲ ਹੈਗੇ ਆ ਉਹਨਾਂ ਬਾਰੇ ਅਸੀਂ ਤਫਤੀਸ਼ ਕਰ ਰਹੇ ਆ ਤੇ ਜਲਦੀ ਉਹ ਅਸੀਂ ਉਹਨਾਂ ਨੂੰ ਫੜਨ ਸਫਲ ਹੋਵਾਂਗੇ ਬ੍ਰਾਹਮਾ ਜੀ ਹੱਲੇ ਦੇ ਇਹਨਾਂ ਕੋਲ ਇੱਕ ਬੈਗ ਹੈਗਾ ਕਿਟ ਬੈਗ ਹੈਗਾ ਬਾਕੀ ਹੱਲੇ ਤਫਤੀਸ਼ ਚੱਲਦੀ ਬਈ ਹੈਗੀ ਆ ਠੀਕ ਹੈ ਜਿੱਦਾਂ ਵੀ ਬੰਦੇ ਬਾਕੀ ਦੇ ਜਿਹੜੇ ਹੈਗੇ ਤੈਨੂੰ ਦੋਸ਼ੀ ਜਿਹੜੇ ਹੋਰ ਅਰੈਸਟ ਕਰਦੇ ਹੈਗੇ ਆ ਆਪਾਂ ਫਿਰ ਤੁਹਾਨੂੰ ਉਹ ਅਪਡੇਟ ਕਰਦੇ ਆਂ ਮੈਂ ਤਾਂ ਜੀ ਇਹੀ ਅਪੀਲ ਕਰਨਾ ਚਾਹੂੰਗਾ ਸਾਰੀਆਂ ਜਿੱਥੇ ਬੰਦੀਆਂ ਨੂੰ ਕਿ ਇਹ ਜਿਹੜੇ ਹੈਗੇ ਇਹਨਾਂ ਨੂੰ ਚੰਗੀ ਤਰ੍ਹਾਂ ਦੇਖ ਲੈਣ ਇਹ ਵੀ ਕਿ ਹੋਜੇ ਕਿਸ ਪਛੋਕੜ ਦੇ ਹੈਗੇ ਨੇ ਤਾਂ ਜੋ ਕੋਈ ਐਦਾਂ ਦੀ ਗੱਲ ਜਿਹੜੀ ਹੈਗੀ ਆ ਕਿ ਇਹ ਬਾਣੇ ਦੇ ਵਿੱਚ ਆ ਕੇ ਕੋਈ ਐਦਾਂ ਦਾ ਕੋਈ ਗੈਰ ਕਾਨੂੰਨੀ ਕੰਮ ਕਰ ਦਿੰਦੇ ਹੈਗੇ ਆ ਜਾਂ ਗਲਤ ਕੰਮ ਕਰ ਦਿੰਦੇ ਜਿਹਦੇ ਨਾਲ ਕਿ ਉਹ ਬੜਾ ਇੱਕ ਠੀਕ ਨਹੀਂ ਲੱਗਦਾ ਹੈਗਾ ਤੇ ਇਹ ਚਾਹੀਦਾ ਤੇ ਸਾਰਿਆਂ ਨੂੰ ਅਹੀ ਹੈਗਾ ਜੀ ਕਿ ਜਿਹੜੇ ਇਦਾਂ ਦੇ ਬੰਦੇ ਹੈਗੇ ਆ ਜਾਲੀ ਪੇਛੜ ਕਰਨ ਕਰਕੇ ਬਹਿਰੂਪੀਏ ਬਣ ਕੇ ਤੇ ਇਹ ਬਾਣਾ ਪਾ ਲੈਂਦੇ ਹੈਗੇ ਔਰ ਇਹਨਾਂ ਤੇ ਜਿਹੜਾ ਹੈਗਾ ਵੱਧ ਤੋਂ ਵੱਧ ਇਹਨਾਂ ਤੇ ਰੱਖਿਆ ਜਾਇ ਖਿਆਲ ਰੱਖਿਆ ਜਾ ਤਾਂ ਜੋ ਇਹਨਾਂ ਦਾ ਨਾਂ ਨਬਰਦ ਸਕਾ ਬਾਣੇ ਦੇ ਵਿੱਚ ਆਪਾਂ ਜੀ ਲੈ ਦੇਖੋ ਇਹਦੇ ਵਿੱਚ ਇਦਾਂ ਹੈਗਾ ਜੀ ਕਿ ਪਟੋਲਿੰਗ ਤੇ ਸਾਡੀ ਚੱਲਦੀ ਹੈਗੀ ਆਲਵੇਸ ਚੱਲਦੀ ਹੈਗੀ ਆ ਤੇ ਖਾਸ ਕਰਕੇ ਆਧਿਨਮਿਕ ਤੇ ਜਿਆਦਾ ਹੁੰਦੀ ਆ ਪਰ ਕੋਈ ਵੀ ਜਦੋਂ ਹਰ ਜਗ੍ਹਾ ਨੂੰ ਕਿਤੇ ਨਾ ਕਿਤੇ ਕਵਰ ਹਰ ਟਾਈਮ ਨਹੀਂ ਕੀਤਾ ਜਾ ਸਕਦਾ ਪਰ ਇਹ ਬੜੀ ਵਧੀਆ ਗੱਲ ਹੋਈ ਆ ਕਿ ਹਿੰਮਤ ਕੀਤੀ ਦਲੇਰੀ ਕੀਤੀ ਪਿੰਡ ਦੇ ਮੁੰਡਿਆਂ ਨੇ ਤੇ ਅਸੀਂ ਮੌਕੇ ਤੇ ਜਾ ਕੇ ਉਹਨੂੰ ਫੜ ਲਿਆ ਤੇ ਇਹੀ ਆ ਕਿ ਮੇਰੀ ਅਪੀਲ ਹੈ ਆਮ ਪਬਲਿਕ ਨੂੰ ਵੀ ਇਹ ਅਪੀਲ ਹੈ ਜੀ ਆ ਕਿ ਕੋਈ ਵੀ ਜਦੋਂ ਇਦਾਂ ਦਾ ਹੁੰਦਾ ਤੇ ਇਮੀਡੀਏਟਲੀ ਸਾਡੇ ਨੋਟਿਸ ਤੇ ਲਿਆਓ ਜੇ ਕੋਈ ਸ਼ੱਕੀ ਬੰਦਾ ਨੰਗ ਦਾ ਬੜਦਾ ਦੇਖਦੇ ਪਾਏ ਹੋ ਕੰਟਰੋਲ ਰੂਮ ਤੇ ਦੱਸੋ ਐਸ ਐਚਓ ਸਾਹਿਬ ਦੱਸੋ ਮੇਰੇ ਫੋਨ ਤੇ ਫੋਨ ਕਰੋ ਇੱਥੇ ਕੁਝ ਅਤੀ ਬੰਦੇ ਫਿਰ ਰਹੇ ਹੈਗੇ ਆ ਤੇ ਆਪਾਂ ਸੋ ਦਾਟ ਆਪ ਨੂੰ ਟਾਈਮ ਵੀ ਵੈਰੀਫਾਈ ਕਰਕੇ ਕੋਈ ਹੋਜੀ ਮੱਧ ਭਾਗੀ ਘਟਨਾ ਨੂੰ ਕੋਈ ਜਾਣਾ ਦੇ ਸਕੇ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਜਿਹੜੀ ਇਹ ਘਟਨਾ ਹੈ ਬਹੁਤ ਹੀ ਮੱਧ ਭਾਗੀ ਘਟਨਾ ਹੈ ਇਹ ਘਟਨਾ ਪਹਿਲੀ ਵਾਰ ਨਹੀਂ ਹੋਈ ਐਨੀ ਜਾਨ ਲੈਵਾ ਜਿਹੜੀ ਇਹ ਘਟਨਾ ਹੋਈ ਹੈ ਸਾਡੇ ਪਿੰਡ ਲੋਰਚਿੰਜੀੜੀ ਦੇ ਵਿੱਚ ਬਹੁਤ ਮੱਧ ਭਾਗੀ ਘਟਨਾ ਹੈ ਜਿਸ ਨਾਲ ਸਾਡੇ 3-4 ਲਾਗੇ ਦੇ ਪਿੰਡਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਬੇਹੱਜੀ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ ਲੱਗ-ਲੱਗ ਜਗ੍ਹਾ ਦੇ ਉੱਤੇ ਨਹਿਰਾਂ ਦੇ ਉੱਤੇ ਸਰਿਆਂ ਬਦਾਰੂ ਪੀਤੀ ਜਾ ਰਹੀ ਹੈ, ਸਰਿਆਂ ਨਸ਼ੇਕ ਕੀਤੇ ਜਾ ਰਹੇ ਨੇ। ਉਹਨਾਂ ਨੂੰ ਜੇ ਕੋਈ ਆਮ ਇਨਸਾਨ ਰੋਕਦਾ ਏ, ਬੇ ਸਾਡੀਆਂ ਇੱਥੋਂ ਧੀਆਂ ਭੈਣਾਂ ਨਿਕਲਦੀਆਂ ਜਾਂ ਸਾਡੇ ਪਰਿਵਾਰ ਦੇ ਮੈਂਬਰ ਜਾਂ ਹੋਰ ਕੋਈ ਸਾਡੇ ਪਿੰਡ ਦੇ ਵਾਸੀ ਨਿਕਲਦੇ ਨੇ ਤਾਂ ਉਹ ਉਲਟਾ ਬਾਹਰ ਕਰਦੇ ਨੇ। ਰਾਤ ਵੀ ਇਸ ਤਰੀਕੇ ਨਾਲ ਹੀ ਹੋਇਆ। ਸਾਡੇ بڑے ਵੀਰ ਨੂੰ ਜਾਨਲੇਵਾ ਹਮਲਾ ਉਦੇ ਪੇਟ ਤੇ ਉਹਦੀ ਇੱਕ ਬਾਹ ਪੂਰੇ ਗੰਦੇ ਤਰੀਕੇ ਨਾਲ ਗੱਡੀ ਗਈ ਹੈ ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਇਸ ਵਕਤ ਦੇ ਮੌਜੂਦਾ ਐਮਐਲਏ ਸਾਹਿਬ ਹਰੋਸ਼ਿਕ ਬੈਂਡ ਨੂੰ ਜਿੱਦਾਂ ਤੁਸੀਂ ਪਹਿਲਾਂ ਨੱਥ ਪਾਈ ਇਸ ਤਰੀਕੇ ਨਾਲ ਨੱਥ ਪਾਓ ਇਹਨਾਂ ਨੂੰ ਤੇ ਮੈਂ ਆਸ ਵੀ ਕਰਦਾ ਹਾਂ ਤੇ ਉਹਨਾਂ ਦਾ ਫੋਨ ਵੀ ਆ ਗਿਆ ਐਸਐਸਓ ਸਾਹਿਬ ਨੂੰ ਉਹਨੇ ਦੱਸਿਆ ਵੇ ਪ੍ਰੋਪਰ ਕਾਰਵਾਈ ਜੋ ਬੰਦ ਦੀ ਇਵੈਂਟ ਇਹਨਾਂ ਤੇ ਜੋ ਵੀ ਬੰਦ ਦੀ ਕਾਰਵਾਈ ਕੀਤੀ ਜਾਵੇ ਚੇਅਰਮੈਨ ਸਾਹਿਬ ਨੇ ਦੱਸ ਦਿੱਤਾ ਤੇ ਬੰਦ ਦੀ ਕਾਰਵਾਈ ਹੋਏਗੀ ਅਤੇ ਨੱਥ ਪਾਈ ਜਾਵੇ ਜੀ ਸਰ ਕੋ ਸਰ ਜੇ ਪੁਲਿਸ ਪੁਲਿਸ ਦੁਆਰਾ ਰੈਗੂਲਰ ਪੈਟਰੋਲਿੰਗ ਕੀਤੀ ਜਾਵੇ ਤਾਂ ਉਹਦੇ ਨਾਲ ਬਹੁਤ ਹੀ ਵੱਡਾ ਭਾਰਾ ਨੁਕਸਾਨ ਤੋਂ ਹੋਣ ਤੋਂ ਬਚ ਸਕਦਾ ਹੈ ਕਿਉਂਕਿ ਜੋ ਇਹ ਗੁੰਡੇ ਸਰਿਆਂ ਹਕਮ ਦੇ ਰਹੇ ਕਿਹੜੇ ਬਾਣੇ ਦੇ ਵਿੱਚ ਨਾਂਗ ਸਿੰਘਾ ਦੇ ਬਾਣੇ ਵਿੱਚ ਬਾਣੇ ਦੇ ਵਿੱਚ ਇਹ ਕੀ ਕਰ ਰਹੇ ਉਸ ਬਾਣੇ ਨੂੰ ਬਦਨਾਮ ਕਰ ਰਹੇ ਨੇ ਬਾਅਦ ਚ ਬਾਣੇ ਨੂੰ ਉਤਾਰ ਕੇ ਸੇਡ ਦਿੰਦੇ ਨੇ ਬਾਅਦ ਚ ਜੀਨਾ ਜਾ ਕੋਟ ਜੋ ਇੱਕ ਮੁਜ਼ਰਮ ਫੜਿਆ ਹੋਇਆ ਹੈ ਇਸੇ ਹੀ ਬਾਣੇ ਨੂੰ ਤਾਕ ਕੇ ਸਿੱਟ ਕੇ ਬਾਦ ਜੀਨ ਦੇ ਵਿੱਚ ਪਾਇਆ ਗਿਆ ਹੈ ਜਦੋਂ ਸਾਡੇ ਪਿੰਡ ਦੇ ਮੋਤਵਰ ਸੱਜਣਾ ਮਿੱਤਰਾਂ ਨੇ ਭਰਾਵਾਂ ਨੇ ਨੌਜਵਾਨ ਪੀੜੀ ਨੇ ਫੜਿਆ ਤਾਂ ਪਤਾ ਲੱਗਿਆ ਵੇ ਨਹੰਗ ਸਿੰਘ ਬਾਣੇ ਦੇ ਵਿੱਚ ਇਸ ਬੰਦਿਆ ਨੇ ਚਾਰ ਬੰਦੇ ਨੇ ਜਾਨ ਲੈਵਾ ਹਮਲਾ ਕੀਤਾ ਜੀ ਬਾਜੀ ਦੇਖੋ ਵੀਰ ਜੀ ਮੌਜੂਦਾ ਉਸੇ ਟਾਈਮ ਜਦੋਂ ਸਾਨੂੰ ਫੋਨ ਗਏ ਸੀਗੇ ਸਾਡੇ ਪਿੰਡ ਦੇ ਸਾਰੇ ਬੰਦੇ ਆਈ ਇਹਨਾਂ ਕੋਲੋਂ ਇੱਕ ਤੇਜ਼ ਤਾਰ ਹਥਿਆਰ ਸ਼ਾਇਦ ਪੋਸਟ ਵੀ ਪਾਈ ਗਈ ਇੱਕ दारू ਦੀ ਬੋਤਲ ਪਾਈ ਗਈ ਨਮਕੀਨ ਪਾਈ ਗਈ ਹੋਰ ਪਤਾ ਨਹੀਂ ਕਿਹੜੇ ਕਿਹੜੇ ਛੋਟੀ ਛੋਟੀ ਕੁੜੀਆਂ ਦੇ ਵਿੱਚ ਸਮਾਨ ਸੀਗੇ ਆਈ نو ਆਈ نو ਉਹ ਚੀਜ਼ ਦਾ ਸਾਨੂੰ ਨਹੀਂ ਪਤਾ ਕਿਹੜੇ ਨਾਂ ਸੀ ਨਸ਼ੇ ਕੀਤੇ ਆ ਠੀਕ ਹੈ ਜੀ ਪਰ ਮੈਂ ਇਹੀ ਗੁਆਰ ਲਾਣਾ ਚਾਹੁੰਦਾ ਸਾਰਿਆਂ ਨੂੰ ਤੇ ਬਣਦੀ ਕਾਰਵਾਈ ਔਰ ਇਸ ਤਰੀਕੇ ਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਸ ਆਨੰਦਪੁਰ ਹਲਕੇ ਨੂੰ ਇਹ ਗੁਰੂ ਪੀਰਾਂ ਦੀ ਧਰਤੀ ਹੈ ਇਸ ਗੁਰੂ ਪੀਰਾਂ ਦੀ ਧਰਤੀ 'ਤੇ ਅਜੇ ਗੁੰਡੇ ਸਰਿਆ ਮਨਾ ਘੁੰਮਣ ਆਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਆਪਣੇ ਬڑے ਵੀਰੋ ਜੋ ਬੈਂਸ ਨੂੰ ਬੇਨਤੀ ਕਰਦੇ ਵੇ ਪ੍ਰਸ਼ਾਸਨ ਨੂੰ ਕਹਿ ਕਿਆ ਪੈਟਰੋਲਿੰਗ ਨਹਿਰਾ ਤੇ ਕੀਤੀ ਜਾਵੇ ਤਾਂ ਜੋ ਜੋ ਸ਼ਹਿਰਾ ਤੋਂ ਉੱਠੇ ਨਸ਼ੇੜੀ ਉਹ ਨਹਿਰਾ ਤੇ ਉੱਤੇ ਆ ਕੇ ਨਸ਼ਾ ਕਰਦੇ ਨੇ ਬਾਤ ਇੰਦਾਂ ਦੀ ਬਰਦਾਸ਼ਤਾਨੂੰ ਇਲਜ਼ਾਮ ਦਿੰਦੇ ਜੀ ਮਤਲਬ ਪੁਲਿਸ ਨੂੰ ਹੋਰ ਜਾਏ ਕਿ ਕੋਈ ਕੁਝ ਟੋਕ ਜਾਊਗਾ ਉਹ ਮੈਨੂੰ ਲੱਗਦੀ ਆ ਰੋਪ ਕੰਪਲੇਨ ਕਰ ਰਹੇ ਹਾਂ ਰੋਪ ਨਹੀਂ ਕਰ ਰਹੇ ਅਕਤੀ ਹੈ ਅੰਤ ਵਿੱਚ ਜਦੋਂ ਅਸੀਂ ਇਹ ਜਿਹੜਾ ਪੰਜ ਸੱਤੀ ਲਾਗੇ ਆਪਾਂ ਨੂੰ ਇਹ ਜਿਹੜੇ ਦੇ ਆ ਰਹੇ ਨੇ ਲੈ ਕੇ ਆਉਂਦੇ ਹਾਂ ਕਸਟ ਪਾਈ ਲਾਗੇ ਜੁੜਨ ਲੱਗ ਜਾਂਦੇ ਆਂ। ਜੀ। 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 ਇਹ ਗੱਡੀ ਚ ਰੱਖੀ ਹੋਈ ਹੈ ਨਾ ਤੇਰੇ ਨਾਲ ਹੋਵੇਗਾ ਇਹੀ ਹੈ ਇਹੀ ਕਰ ਦਰਮੇਡੀਂ ਲੇਟੇ ਲੇਟੇ ਆਪਸ ਸੰਗਤ ਦੇ ਵਿੱਚ ਇਹ ਰੱਖੀ ਆ ਮਾਮਲੇ ਹਾਂ ਫਿਰ ਅਬੂਲੂ ਤੇ ਆਪਣੀ ਵੀ ਲੜਾਈ ਹੋ ਰਹੀ ਹੈ ਸ਼ਾਇਦ ਕੋਈ ਜੁੱਲ ਬੱਤਕੀ ਤੇ ਬੜੀ ਆ